ਮੈਨੂੰ ਕੀ ਲੋੜ ਆ?
ਆ ਫੜ ਤੂੰ ਤੇਰਾਂ ਹਜ਼ਾਰ।
ਕੋਈ ਗੱਲ ਨਹੀਂ।
ਲੈ ਤੇਰਾਂ ਦਾ ਫੜ ਆ ਚੁੱਪ ਰੱਖ ਬਾਈ, ਉੱਥੇ ਹੀ ਆਂਦਾ ਹੈ। ਦੇਖ ਲਓ, ਨ- ਖੁਸ਼ੀ ਨੂੰ ਮੱਥਾ ਮਾਰੋ।
ਅਕਸਰ ਖਾਮਨ ਦਾ ਹੋਣਾ ਨਹੀਂ, ਬਾਈ ਨੂੰ Nott ਫੜਾ ਦੇ, ਰਹਿਣ ਦੇ।
ਯਾਰ ਅਗਲੇ ਨੇ ਐ ਥੋੜਾ ਹੁੰਦਾ Nott ਫੜਾ, ਤੂੰ ਤਾਂ ਉਹ ਗੱਲਾਂ ਕਰਤੀਆਂ।
ਬਾਈ ਫਿਰ ਹੋਣਾ ਹੀ ਨਹੀਂ, ਆਪਾਂ ਜਦੋਂ ਪਹਿਲਾਂ ਹੀ ਕਹਤਾ ਫਿਰ ਫਾਇਦਾ ਕੀ? ਕਿਉਂ ਮੱਥਾ ਮਾਰਿਆ? ਕਿਉਂ ਵੀ ਬਿਹਾਰੀ ਗੱਲ ਹੈਗੀ।
ਓਏ ਕੋਈ ਨਾ, ਤੂੰ ਤਾਂ ਪੈਸੇ ਗਿਣ ਪਹਿਲਾਂ। ਅੱਛਾ ਛੱਡ ਦੇ, ਕੋਈ ਨਾ।
ਲੈ ਬਸ ਲਾਈ ਰਿਸ਼ਤੇਦਾਰ।
ਕੀ ਗੱਲ ਗਈ? ਉਹ ਕੋਈ ਨਾ, ਤੂੰ ਮੋੜਦੀ ਯਾਰ। ਹਾਂ ਫੜੀ ਫੜੀ ਬੱਕਰੀ। ਛੱਡ ਦੇ ਛੱਡ ਦੇ ਛੱਡ ਦੇ। ਉਹ ਪੰਦਰਾਂ ਤੋਂ ਹੀ ਛੱਡ ਦੇ ਫੜਾਂਗੇ।
ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਤੇਰਾਂ।
ਕਿੰਨੇ ਦਾ ਹੋ ਗਿਆ? ਕੁਝ ਨਹੀਂ ਹੋਇਆ। ਹੋਇਆ ਵਿੱਚ ਹੀ ਕੰਮ।
ਕੋਈ ਗੱਲ ਨਹੀਂ ਹੈ, ਐ ਨਾ ਕਹਿ ਖਾਲੀ ਹੋ ਗਿਆ।
ਮੇਰੀ ਗੱਲ ਸੁਣ, ਚੱਲ ਲਿਖਾਈ ਮੈਂ ਕਰਾ ਦੂੰ ਯਾਰ, ਲਿਖਾਈ ਮੈਂ ਕਰਾ ਦੂੰ। ਚੱਲ ਤੇਰਾ ਵੀ ਦਲਾਲੀ ਇਹਨੂੰ ਮੈਂ ਦਊਂਗਾ। ਜਾ ਹੈਲੋ, ਤੇਰੀ ਦਲਾਲੀ ਵੀ ਦਿੰਦਾ। ਹੈਲੋ, ਪਰ ਵੱਧ ਲੈ ਗਿਆ ਪੈਸੇ ਭੈਣ ਹੈ।
ਕੀ ਹੋ ਗਿਆ? ਓਏ ਲੈ ਉਰੇ ਆ ਜਾ।
ਲੈ ਪੈਸੇ ਬੰਨਾ ਗਨਾ ਦੇ ਯਾਰ ਇਹਨੂੰ।
ਬੱਕਰੀ ਨੂੰ ਫੜ ਲੈ।
ਖੜੀ ਰਹਿ ਬੱਕਰੀ।
ਖੜ ਜਾ ਦੋ ਮਿੰਟ, ਖੜ ਜਾ ਖੜ ਜਾ।
ਖੜੀ ਰਹਿਣ ਦੇ ਵਿੱਚ ਪੈਸੇ ਗਨਾ ਇਹਨੂੰ ਉੱਧਰ ਸਾਈਡ ਤੇ ਲੈ ਜਾ। ਉਹ ਬਸ ਉੱਧਰ ਲੈ ਜਾ, ਪੱਠ ਛੱਡ ਬਾਹਰ ਮਾਰ ਦੇ ਥੱਲੇ, ਪੱਠ ਛੱਡ, ਪੱਠ ਪੱਠ ਲਗੜੀ ਲਗੜੀ ਡੁੱਲੀ ਤਾਂ ਨਹੀਂ ਹੈਗੀ?
ਨਾ ਨਾ।
ਛੱਡ ਛੱਡ ਥੱਲੇ ਨਾ ਵੀ ਪੈਸੇ ਦੀ ਬੁੱਧੀ ਆ ਜਾ। ਆ ਛੱਡ ਦੇ ਪੱਠ, ਆਣ ਦੇ ਪੱਠ ਤੇ ਰੁਕੀ। ਛੱਡ ਦੇ ਛੱਡ ਦੇ, ਜਾ ਪਾਸੇ ਹੋ ਜਾ, ਜਾ ਉੱਧਰ ਲੈ ਜਾ ਮਾਮਾ।
ਇੱਧਰ ਨੂੰ ਹੋ ਜਾਣਾ ਮਾੜਾ ਜਿਹਾ।
ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ। ਖੜ ਖੜ ਬੜੂਆ ਬੜੂਆ ਕੱਢ ਯਾਰ, ਖੜ।
ਚੱਲ ਲਿਖਾਈ ਕਰਾ ਦੂੰ
ਮੈਂ। ਖੜ ਨਹੀਂ, ਬੜੂਆ ਕੱਢ ਫਿਰ ਭੈਣ ਦਾ ਹੋਰੀ ਕੋਈ ਨਾ ਜਰਾ ਗਰੀਬ ਨੂੰ ਮਾਰਨਾ ਯਾਰ ਇਹ। ਪੰਜ ਸੌ ਕੱਢ ਬਈ ਨਾ, ਪੰਜ ਸੌ ਕੱਢ।
ਬਾਈ ਲਿਖਾਈ ਫਿਰ ਇਹਨੂੰ ਨਾ ਭੈਣ ਦੇ ਫਿਰ ਸਾਂਝੀ ਕੀ ਮਾਰ
ਆ ਫੜ ਵੀ ਸਾਂਝੀ ਲਿਖਾਈ ਹੋਊ। ਹੋ ਗਈ ਬੱਕਰੀ ਯਾਰ, ਬਸ ਦੇ ਦੇ। ਬਸ ਹੋ ਗਈ ਬਸ। ਨਾ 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 ਓਏ ਬਸ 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 ਬਸ।
ਵੇਚਣੀ ਆ। ਮੈਂ ਗੱਲ ਸੁਣ। ਪੂਰੇ ਦਾ ਕਰਾ ਦੇ ਭੈਣ।
ਬਸ ਬਸ, ਗਾਲਾਂ ਕੱਢਣੀ ਲੱਗ ਜਾਂਦਾ। ਬਸ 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 ਬਸ।
ਪਹਿਲਾਂ ਮੈਂ ਹੀ ਵੇਚਣੀ ਆ।
ਹੋ ਗਈ
ਹੋ ਗਈ ਹੋ ਗਈ ਹੋ ਗਈ ਹੋ ਗਈ। ਓ ਚਾਚਾ ਹੋ ਗਈ, ਚਾਚਾ ਹੋ ਗਈ। ਕਿੰਨੇ ਦੀ?
ਅਲਾ ਖੱਗੂ ਨੂੰ ਨਾਲ ਕੱਢ
ਯਾਰ ਤੂੰ ਯਾਰ ਉਹ ਮੈਂ ਕਰੇ ਲਿਖਾਈ ਕਰਾ ਦਿੱਤੀ ਆਪਦੀ।
ਖੜ ਜਾ, ਇਹਨੇ ਘਟਣਾ ਬੱਕਰੀ। ਹਾਂ ਵੇਚੀ ਆ ਬੱਕਰੀ ਕਰਾਇਆ ਵਿਕੀ ਦੀਗੀ।
ਓਏ ਮੇਰੀ ਗੱਲ ਸੁਣ, ਉਹ ਸੁ- ਲਿਖਾਈ ਨਹੀਂ ਕਰਾਉਂਦਾ।
ਮੈਂ ਬਾਈ ਤੀਹ ਮੰਗਿਆ ਦੋਨਾਂ ਦਾ।
ਪੰਦਰਾਂ ਨੂੰ ਲਾਤਾ ਬਹੁਤਾ ਨਾ।
ਪਾਸੇ ਕਰਦੇ ਰੱਜੀ ਬੈਠੀ ਐ।
ਵੀਹ ਹਜ਼ਾਰ ਰੁਪਇਆ ਮੰਗਿਆ ਬਾਈ ਨੇ। ਕਿੰਨਾ ਲਾਤਾ ਤੁਸੀਂ ਨੇ?
ਗਿਆਰਾਂ ਹਜ਼ਾਰ ਰੁਪਏ ਕਹਿੰਦਾ ਯਾਰ।
ਬਾਈ ਕੀ ਕਹਿੰਦਾ? ਬਾਈ ਹਜ਼ਾਰ ਰੁਪਇਆ ਹੈ। ਫਰਕ ਹੀ ਵਾਲਾ ਪਿਆ ਯਾਰ।
ਵੱਟਾ ਪੈ ਗਿਆ ਥੋੜਾ ਕਣਾ ਹੁੰਦਾ।
ਸਤਾਰਾਂ ਕਹਿੰਦਾ।
ਇਹਦਾ ਸਤਾਰਾਂ ਕਹਿੰਦਾ ਸੀ ਐਂਡ।
ਤੁਸੀਂ ਕਰੋ ਬਾਈ ਕੁਛ ਮਾੜਾ ਮੋਟਾ।
ਯਾਰ ਇਹਦੀ ਕਸਰ ਹੈ ਕੋਈ।
ਉਹ ਐਂ ਤਾਂ ਚੀਜ਼ ਬਾਈ ਦੇਖੋ, ਦੇਖ ਯਾਰ ਹੁਣ।
ਨਾ ਦੋ ਬੱਕਰੇ ਵੇਚਦੇ।
ਕਰ ਹੁਣ।
ਪੱਠੇ ਗੱਬਣ ਦੀ ਲਾਲ ਦੀ ਪਿੱਛੇ
ਕੋਈ ਪਤਾ ਨਹੀਂ ਸੀ ਯਾਰ ਉਹਦਾ, ਰੱਬ ਹੀ ਜਾਣਦਾ। ਕੋਈ ਗੱਬਣ ਕਹਿ ਜਾਂਦਾ, ਕੋਈ ਫੰਡਰ ਕਹਿ ਜਾਂਦਾ, ਕੁਛ ਨਹੀਂ ਸੀ ਪਤਾ।
ਕੀ ਕਿੰਨੇ ਦਾ ਕੀ ਅੜੀ ਆ ਹੁਣ?
ਇਹ ਬਾਈ ਗਿਆਰਾਂ ਦਿੰਦੇ, ਆਪਾਂ ਸਤਾਰਾਂ ਕਹਿੰਦੇ ਇਹਨਾਂ ਨੂੰ।
ਗੱਬਣ ਸੀਗੀ।
ਉਹ ਅੱਗੇ ਤੂੰ ਪੱਠਾ ਇਹਨਾਂ ਨੇ ਚੰਗੀ ਬਾਰਾਂ ਦੀ ਦੇਤੀ, ਵਧੀਆ ਸੀ ਇਹਦੇ ਨਾਲ। ਉਹ ਪੈਂਦਾ ਇਹਨੂੰ।
ਕੱਢ ਲਓ ਫਰਕ ਯਾਰ।
ਕੱਢੋ ਕੱਢੋ ਯਾਰ ਕੁਛ ਨਹੀਂ।
ਹੋਰ ਲਾ ਕੁਛ।
ਆ ਜਗਦੀਪ ਨੇੜੇ।
ਆ ਜਾ, ਆ ਜਾ, ਕੋਲੇ ਆਵੋ ਯਾਰ, ਦੋਨੇ ਇਕੱਠੇ ਰਹੋ ਯਾਰ। ਵੀਡੀਓ ਦਾ
ਆਇਆ ਤਾਂ ਕੋਈ ਚੱਕਰ ਨਹੀਂ।
ਕਿੰਨੇ ਦੀ ਪਾਉਣੀ ਆ?
ਸੋਲਾਂ ਹਜ਼ਾਰ ਰੁਪਏ ਦੀ ਲੈ ਜਾ ਯਾਰ ਬਸ।
ਉਹ ਉੱਚਾ ਬਾਈ ਯਾਰ ਕਿ ਯਾਰ।
ਤੂੰ ਕਿੰਨੇ ਦੀ ਕਹਿੰਦਾ?
ਨਹੀਂ, ਬੜਾ ਉੱਚਾ ਨਹੀਂ।
ਹੈ, ਅਸੀਂ ਤਾਂ ਗਿਆਰਾਂ ਲਾਇਆ ਸੀ।
ਨਹੀਂ ਨਹੀਂ, ਸਾਢੇ ਗਿਆਰਾਂ ਨਹੀਂ। ਨਹੀਂ ਮੈਂ ਕਿਹਾ ਨਹੀਂ।
ਆਪਾਂ ਨੇ ਪੁੱਛਿਆ ਵੀ ਨਹੀਂ ਉਹਨਾਂ ਨੂੰ ਤਾਂ ਮੈਂ ਤਾਂ।
ਨਹੀਂ ਪੁੱਗਦੀ ਨਹੀਂ ਸਾਢੇ ਗਿਆਰਾਂ ਦੀ।
ਯਾਰ ਪੂਰੇ ਬਾਰਾਂ ਹਜ਼ਾਰ ਦੀ ਰੱਖ ਲੈ।
ਤੂੰ ਲੈ ਕੇ ਜਾਣੀ ਆ ਨਾ ਯਾਰ, ਸਾਢੇ ਪੰਦਰਾਂ ਹਜ਼ਾਰ ਰੁਪਏ ਦੀ ਲੈ ਜਾ।
ਨਾ ਉਹਨਾਂ ਨੇ ਨਾ ਉਹਨੇ ਪੁੱਛਿਆ, ਨਾ ਇਹਨੇ ਪੁੱਛਿਆ, ਅਸੀਂ ਕਿਸੇ ਨੂੰ ਪੁੱਛਿਆ ਪੰਜ ਸੌ ਮੈਂ ਪਤਾ, ਪੰਜ ਸੌ ਨੇ ਪਤਾ ਦਿਲ ਕਰਦਾ ਦੇਖ।
ਨਹੀਂ ਹੈਗਾ।
ਬਾਈ ਯਾਰ, ਅਸੀਂ ਤਾਂ ਇਹਨੇ ਲੈਣੀ ਆ, ਦਿਹਾੜੀਦਾਰ ਬੰਦਾ ਯਾਰ।
ਉਹ ਗਰੀਬ ਬੰਦਾ
ਉਹਨੇ ਬੱਕਰੇ ਵੇਚੇ ਸੀ ਯਾਰ, ਉਹਨੂੰ ਫਰਕ ਵੀ ਕੋਈ ਨਹੀਂ ਪੈਂਦਾ ਪੰਜ
ਉਹਦੇ ਤਾਂ ਕਹਿਤੀ ਗੱਲ ਮੋੜੀ ਨਹੀਂ ਯਾਰ।
ਨੇੜੇ
ਚੱਲ ਠੀਕ ਹੈ, ਰੱਖ ਕਰ।
ਚੱਲ ਫੜ ਲੈ, ਲੈ ਲੈ ਬਾ ਠੀਕ ਆ ਬਾਰਾਂ।
ਨਹੀਂ, ਮੈਂ ਕਿਹਾ ਥੋੜੇ।
ਉਹ ਬਾ ਠੀਕ ਆ ਬਾਰਾਂ ਦੀ ਮਹਾ ਮੰਨ ਜਾਈਦੀ ਵੱਡੀ, ਉਹ ਵਧੀਆ ਵਿਕਦੀ ਆ, ਜਾ ਲੈ ਲੈ ਯਾਰ।
ਉਹ ਚਾਹੇ ਕਰ ਸੁੱਕਾ ਮੁੱਕਾ ਦੇ ਦੋ, ਬਾਰਾਂ ਹਜ਼ਾਰ ਲਿਖਾਈ।
ਜਾ ਲਿਖਾਈ ਵੀ ਕਰਾ ਦੀ ਯਾਰ, ਲਿਖਾਈ ਵੀ ਕਰਾ ਦੀ, ਫੜ ਲੈ ਚੱਲ।
ਖੋਲ ਯਾਰ।
ਬੰਦੇ ਰੱਖ ਲੈ।
ਠੀਕ ਆ।
ਬਾਰਾਂ ਦੀ ਨਹੀਂ।
ਓਏ ਮੇਰੀ ਗੱਲ ਸੁਣ। ਨਹੀਂ ਬਾਈ। ਬੰਦਾ ਪਤਾ ਕੀ ਹੈ, ਗਰੀਬ ਜਿਹਾ ਹੈਗਾ।
ਦਾ ਬੱਟਾ ਨਹੀਂ ਪੈਂਦਾ ਕੋਈ ਯਾਰ।
ਗਰੀਬ ਹੈਗਾ ਕੀ ਇੱਥੇ
ਤੈਨੂੰ ਫਰਕ ਵੀ ਕੋਈ ਨਹੀਂ ਪੈਂਦਾ।
ਉਹਨੇ ਫਰਕ ਤਾਂ ਉਹੇ ਜਿਹੇ ਅਸੀਂ ਆ ਗਰੀਬ ਨੂੰ ਜਾਈ ਆ, ਕਿੰਨੇ ਕ ਭਾਣੇ ਟਰਾਲੇ ਚੱਲਦੇ ਉਹੇ ਜਿਹੇ।
ਉਹ ਨਹੀਂ ਨਹੀਂ
ਫੇਰ ਵੀ ਉਹਨਾਂ ਨੇ ਉਹਨੂੰ ਲੈ ਕੇ ਦੇਣੀ ਹੈਗਾ ਹਾਂ।
ਉਹ ਅਸੀਂ ਇਹਦੇ ਮਾਰੀ ਇੰਨੇ ਜਣੇ ਮੱਥਾ ਮਾਰੀ ਜਾਂਦੇ ਚਾਰ ਜਣੇ ਇਹਦੇ ਮਾਰੀ।
ਪੂਰੇ ਦੀ ਲੈ ਜਾ ਪੰਦਰਾਂ ਦੀ।
ਉਹ ਨਹੀਂ ਯਾਰ, ਉੱਚੀ ਆ ਬਾਈ ਯਾਰ, ਉਹ ਪੰਦਰਾਂ ਦੀ ਪਵਾ ਦਿੰਦੇ ਯਾਰ, ਪੰਦਰਾਂ ਜਿਵੇਂ ਇਹਨੂੰ।
ਤੱਕ ਸਾਢੇ ਬਾਰਾਂ ਦੀ ਹੋ ਗਈ।
ਨਹੀਂ ਨਹੀਂ
ਰੱਖ ਲੈ ਯਾਰ ਹੁਣ।
ਰਹਿਣ ਦੇ।
ਬਸ ਰੱਖ ਲੈ ਹੁਣ।
ਰਹਿਣ ਦੇ, ਮਾਂ ਨਹੀਂ ਰਹਿਣ।
ਤੂੰ ਮੰਨੇ ਦੀ ਹੁੰਦੀ ਗੱਲ, ਉਹ ਮੰਨ ਲੈ ਗੱਲ ਹੁਣ ਤੂੰ ਮੇਰੀ।
ਫਰਕ ਵੀ ਕੀ ਆ?
ਮੈਂ ਤੈਨੂੰ ਗੱਲ ਹੁਣ ਕਹੀ ਆ, ਦੇਖ ਲੈ ਹੁਣ ਤੇਰੀ ਮਰਜ਼ੀ ਹੈ ਭਰਾਵਾ।
ਨਹੀਂ ਨਹੀਂ, ਪੂਰੇ ਦੀ ਲੈ ਜਾ ਪੰਦਰਾਂ।
ਹੁਣ ਤਾਂ ਫਰਕ ਹੀ ਕੋਈ ਨਹੀਂ ਯਾਰ।
ਤੈਨੂੰ ਕਹਿ ਗੱਲ।
ਚੱਲ ਉਹਦਾ ਯਾਰ ਫੰਡਰ ਕਹਿ ਕੇ ਦਿੰਦੇ ਆ, ਕੋਈ ਚੱਕਰ ਨਹੀਂ।
ਉਹਦਾ ਫੰਡਰ ਮੰਨ ਕੇ ਲਓ ਯਾਰ ਤੁਸੀਂ ਵੀ ਯਾਰ।
ਠੀਕ ਆ ਬਾਈ, ਮੰਨ ਜਾ ਗੱਲ ਹੁਣ, ਠੀਕ ਹੈ।
ਨਹੀਂ ਨਹੀਂ।
ਉਹ ਠੀਕ ਹੈ।
ਨਹੀਂ ਮੈਂ ਲੈ ਰੱਖ।
ਛੋਟਾ ਨਾ ਹੁਣ ਸਾਢੇ ਬਾਰਾਂ ਦੀ ਕਹਦਾ ਯਾਰ, ਇਹ ਪੰਦਰਾਂ ਦੇ ਖੜਾ ਹੋਣਾ।
ਉਹਦਾ ਤੁਹਾਡੇ ਸਾਹਮਣੇ ਆ ਬੱਚਾ ਦਾ, ਚੱਲ ਆਪਾਂ ਕਹਿ
ਜਿਹੜੀ ਹੈਗੀ ਆ। ਆ ਜਾ ਆ ਜਾ, ਹੁਣ ਪਿੱਛੇ ਨਾ ਜਾ।
ਉਹ ਰੱਖ ਲੱਗ ਗਿਆ ਸੌ ਦੋ ਸੌ।
ਠੀਕ ਹੈ, ਵਧੀਆ
ਨਹੀਂ, ਪੂਰੇ ਦੀ ਲੈ ਜਾ, ਪੰਦਰਾਂ ਦੀ ਲੈ ਯਾਰ।
ਉਹ ਉਹਨੂੰ ਲੈ ਕੇ ਦਿੰਦੇ ਯਾਰ, ਉਹ ਮੁੰਡੇ ਨੂੰ ਯਾਰ ਇਹਨੂੰ।
ਉਹ ਆਇਆ ਤਾਂ ਕੋਈ ਚੱਕਰ
ਉਹ ਪਾ ਦੇ ਹੁਣ, ਗਰੀਬ ਬੰਦਾ ਹੈਗਾ ਜਮਾ। ਕੀ ਹੁਣ ਤੂੰ ਉਹ ਗੱਲ ਕਰੀ ਜਾਂਦਾ, ਸੌ ਪੰਜਾਹ ਪਿੱਛੇ ਕੀ ਅੜੀ ਹੁੰਦੀ ਹੈ ਕੋਈ?
ਅਸੀਂ ਹੋਰ ਠੋਕ ਦਿੰਦੇ ਪੰਜ ਚਾਰ ਸੌ ਰੁਪਏ।
ਲਿਖਾਈ ਆਪਦੀ ਕਰਾ।
ਜਿੰਨੇ ਵੀ ਬੱਕਰਿਆਂ ਦੇ ਪੱਟੇ ਨਾ, ਉਹਨੇ ਕੁ ਲਵਾਤੇ ਯਾਰ, ਇੰਨੇ ਕੁ ਜਿੰਨੇ ਕੁ ਪੱਟੇ ਉਹਨੇ ਬੱਕਰਿਆਂ ਦੇ। ਤੇਰੀ ਕਹੋ ਨਾ, ਸਾਢੇ ਬਾਰਾਂ ਵੱਟ ਕੇ ਦਿੱਤਾ ਬੱਕਰਿਆਂ ਦਾ, ਸਾਡੇ ਮਹੀਂ ਵੱਟ ਕੇ ਦਿੱਤਾ, ਮਹੀਂ ਵੱਟ ਕੇ ਦਿੱਤਾ।
ਇਹਨੇ ਬਾਈ ਨੇ
ਲਿਖਾਈ ਵੀ ਇਹਨੂੰ ਕਹਤਾ ਉਹ ਕਰਾ ਲੈਣਗੇ।
ਅੜਦੇ ਨਹੀਂ ਉਹਦੇ, ਤੈਨੂੰ ਜਾਨਵਰ ਦਿੱਤੇ ਲੈ ਕੇ ਤਾਂ ਗਿਆ।
ਬਸ ਫੇਰ।
ਉਹ ਹੈ।
ਬਸ ਠੀਕ ਆ ਬਾਈ ਯਾਰ।
ਬਸ ਲਿਖਾਈ ਕਰਾ ਲੈਣਗੇ।
ਉਹ ਠੀਕ ਆ, ਮੰਨ।
ਸਾਢੇ ਚੌਦਾਂ ਹੀ ਲੈ ਜਾ, ਲੈ ਕੇ ਜਾਣੇ ਹੁਣ, ਇਹ ਤੋਂ ਵੱਧ ਨਹੀਂ ਰਹਿਣ ਦੇ ਫਿਰ, ਰੱਖ ਲੈ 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 ਫੜ।
ਇਹ ਮੈਂ ਤਾਂ ਲਿਖੋ ਤੇ ਲਿਖੀ ਦੀ ਖਿੱਚ ਗਈ ਬਾਈ ਯਾਰ।
ਯਾਰ ਪੂਰੇ ਤੇਰਾਂ ਹਜ਼ਾਰ ਦੀ ਫੜ ਲੈ।
ਜਾ ਯਾਰ ਹੁਣ ਹੁਣ ਯਾਰ ਖੋਲ ਖੋਲ ਖੋਲ, ਦੇਖੀ ਜਾਊਗੀ ਹੁਣ। ਹੁਣ ਤੂੰ ਖੋਲ ਖੋਲ।
ਉਹ ਬਸ ਠੀਕ ਆ।
ਖੋਲ ਖੋਲ ਯਾਰ ਤੂੰ ਹੁਣ।
ਉਹ ਕੀ ਪੰਜ ਸੌ ਵੇ, ਉਹ ਬਸ ਹੁਣ ਕਿਉਂ ਅੜੀ ਗੱਲ?
ਥੋੜੇ ਆ ਪੈਸੇ, ਥੋੜੇ ਹੈਗੇ।
ਓ ਯਾਰ ਹੁਣ ਤਾਂ ਤੂੰ ਸਿਰੇ
ਕੀ ਫਰਕ ਰਹੇਗਾ ਹੁਣ?
ਕੋਈ ਫਰਕ ਨਹੀਂ ਹੈਗਾ ਯਾਰ।
ਸਾਢੇ ਚੌਦਾਂ ਤੇ ਖੜਾ ਅੜਿਆ, ਅਸੀਂ ਤਾਂ ਉਹਨੂੰ ਗਿਆਰਾਂ ਹਜ਼ਾਰ ਤੋਂ ਸਾਢੇ ਤੇਰਾਂ ਤੇ ਲੈ ਬਾਰਾਂ ਤੇ
ਆਪੀ ਪਾਇਆ, ਬਸ ਨਹੀਂ ਪਾਇਆ, ਇਸ ਤਾਂ ਕਿਹਾ ਵੀ ਨਹੀਂ ਲੈ ਫੜ। ਸਾਢੇ ਤੇਰਾਂ ਦੇ ਆਪਣੇ।
ਨਹੀਂ, ਘੱਟ ਤੇ ਆ। ਨਹੀਂ ਬਾਈ, ਰਹਿਣ ਦੇ।
ਉਹ ਬਸ ਠੀਕ ਆ।
ਉਹ ਨਹੀਂ, ਮੈਂ ਕਿਹਾ ਕਾਹਦੇ ਵਾਸਤੇ ਹਜੇ।
ਉਹ ਲੋਟ ਆ ਹੁਣ।
ਨਹੀਂ ਮੈਂ
ਬਾਲਾ ਚੀੜਾ ਹੋਇਆ ਬੈਠਾ।
ਹੋਰ
ਬੰਦਾ ਬਾਈ ਯਾਰ, ਉਹੀ ਗੱਲ ਹੈ।
ਕੋਈ ਬੱਕਰੀ ਚੰਗੀ ਵੇਚੀ ਆ ਤੂੰ।
ਉਹ ਵੇਚ ਜਿਹੜੇ ਬਾਈ ਨੇ, ਕੋਈ ਚੱਕਰ ਨਹੀਂ।
ਚੰਗੀ ਸੀ ਉਹ ਨਾਲੇ ਜਿਹੜੀ ਦਿੱਤੀ ਆ
ਮੈਂ ਤਾਂ ਹੁਣ ਤੇਰੇ ਸਾਹਮਣੇ ਆ, ਮੈਂ ਤਾਂ ਕਿ ਤੈਨੂੰ ਲੈ ਲਾ।
ਇਸ ਗੱਲ ਦਾ
ਆ ਦੇ ਦਿਓ ਪੈਸੇ।
ਨਹੀਂ ਯਾਰ, ਹੁਣ ਮੰਨਿਆ ਕਰ।
ਬਾਈ ਮੇਰੀ ਗੱਲ।
ਉਹ ਤੂੰ ਮੰਨ ਤਾਂ ਲੈ ਹੁਣ।
ਕੱਢ ਜਾਂ ਐ ਨਾ ਕਰ ਯਾਰ, ਕਹੇ
ਨਹੀਂ, ਮੈਂ ਕਹਿ ਦਿੰਦਾ ਸਾਢੇ ਚੌਦਾਂ ਕਹਿਦਾ ਯਾਰ, ਉਹਦਾ ਖੋਲ ਕੇ ਲੈ ਕੇ ਕੋਈ ਨਾ, ਉਹਦਾ ਕਿੱਧਰ ਲੈ ਜਾਂਦੇ ਆ।
ਜਾਣੀ ਦਾ ਬੱਕਰੀ ਕਿੱਧਰ ਆ?
ਐ ਤਾਂ ਕਿੱਥੇ ਲੈ ਕੇ ਨਹੀਂ ਜਾਂਦੇ ਯਾਰ ਉਹ।
ਸਾਢੇ ਚੌਦਾਂ ਦੀ ਪੂਰੇ ਦੀ ਲੈ ਜਾ ਲੈ ਕੇ।
ਤੂੰ ਕਿੰਨੇ ਦਾ ਕਹਿੰਦੀ?
ਸਾਢੇ ਬਾਰਾਂ ਦੀ ਕਹਿਤਾ ਇਹਨੂੰ ਯਾਰ ਹੁਣ।
ਸਾਢੇ ਬਾਰਾਂ ਦੇ।
ਤੂੰ ਤਾਂ ਬਾਲਾ ਕਰਨਾ ਕਰਤਾ।
ਉਹਨੇ ਫੜਾ ਯਾਰ।
ਐਂਡ ਫੜ ਗਿਆ ਹੈ।
ਉਹ ਆ ਫੜ ਯਾਰ, ਆ ਫੜ ਯਾਰ, ਪੂਰੇ ਤੇਰਾਂ ਹਜ਼ਾਰ ਦੀ ਹੋ ਗਈ ਯਾਰ।
ਜਾ ਚੱਕ ਯਾਰ ਭੈਣ ਦੀ।
ਇੰਨਾ ਹੀ ਕੰਮ ਜਿਹੜਾ ਹੋ ਗਈ, ਹੁਣ ਤਾਂ ਹੋ ਗਈ।
ਠੀਕ ਹੈ, ਠੀਕ ਹੈ।
ਤੇਰੀ ਵੀਡੀਓ ਨਹੀਂ ਬਣਨੀ ਇਹ।
ਹਾਂ ਹਾਂ, ਘੈਂਟ ਆ, ਠੀਕ ਹੈ, ਠੀਕ ਹੈ।
ਬਣਨੀ ਨਹੀਂ ਗੀ।
ਆਹੋ, ਨਹੀਂ ਬਣਨੀ ਫਿਰ।
ਕਿਉਂ ਓਏ?
ਬਣ ਗਈ, ਬਣ ਗਈ।
ਹੁਣ ਤਾਂ ਬਣਾਤੀ।
ਬਾਰਾਂ ਹਜ਼ਾਰ ਰੁਪਇਆ ਹੋਰ ਦਿਓ ਬਈ ਓਏ। ਕਿੱਧਰ ਗਿਆ? ਹਜ਼ਾਰ ਰੁਪਇਆ ਦਿਓ ਬਈ ਓਏ। ਓਏ ਛੋਟੂ, ਹਜ਼ਾਰ ਰੁਪਇਆ
ਲੈ ਜਾ, ਜਾਬ ਦੂਗੀ ਨਾਲ ਜੇ ਬੜਾ ਲੱਗੀ ਦਾ ਕੰਮ ਤਾਂ ਨਹੀਂ ਕਰਦੀ, ਮੈਨੂੰ ਤਾਂ ਲੱਗਦਾ ਯਾਰ।
ਖਾਲੀ ਕਰੀ ਵੀ ਆ ਉਹ ਘਰੇ ਜਾ ਬੱਕਰਾ ਬਦਲ।
ਉਹ ਚੱਲ ਗਰੀਬ ਬੱਕਰੀ ਰੱਖ ਲਓ ਚੱਲ।
ਉਹ ਉਹਦੇ ਪੈਸੇ ਸੀ ਬਈ।
ਬਾਉ ਤੋਂ ਫੜ ਲਈ ਉਹੀ।
ਨਹੀਂ, ਆਪ ਕੋਲੋਂ ਪਾਉਣੇ।